아랜다랜 사단사단 바른다하고 싹 도도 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 도도

हाँ जी मेरा नाम सुकंदर पातिशाह मैं यहाँ पे एज इंग्लिश लेक्चरर काम कर रही हूँ तो, स्कूल में एक मेल कोई रिसीव हुआ है कोई बॉम्ब वगैरह को लेके तो उसके लिए हमने डीओ सर को डीसी सर को सबको इन्फॉर्म कर दिया अपने डिपार्टमेंट को इन्फॉर्मेशन दे दी है इसके रिगार्डिंग बाकी तो स्कूल तो नॉर्मल चल रहा हाँ जी, आई है।, है और उसने कोई चेकिंग वगैरह की है स्कूल में, तो स्कूल में बाकी है। है। नहीं स्कूल में कोई छुट्टी नहीं की गई हम दे दे तो स्कूल में ही लिखा गया है और कुछ लिखा हुआ कि कोई बम धमाका होएगा दो बज के ग्यारह मिनट पे कोई मेरे पास तो इन्फॉर्मेशन बारह बजे पहुंची है इन्फॉर्म कर दिया डीसी ऑफिस इन्फॉर्म कर दिया आ, जी वो भी टेक्नोलॉजी की हां जी पुलिस ने चेक की है आप जी पुलिस स्टेशन ਦੇ ਵਿੱਚ گورنمنٹ سکول ਦਾ ਉਹਨਾਂ ਨੂੰ ਮੇਲ ਰਾਹੀਂ ਕੁਝ ਥ्रेटनिंग ਮੈਸੇजेस ਆਏ ਹੈਗੇ ਨੇ ਤਾਂ ਇਹਦੇ ਵਿੱਚ ਆਇਆ ਬੀنگ ਕੋਲਡ ਕਿ ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ ਉਹਨਾਂ ਕੋਲੋਂ ਹਜੇ ਸਟੇਟਮੈਂਟ ਲੈਣਾ ਬਾਕੀ ਹੈ ਤਾਂ ਪਿੱਛੇ ਵੀ ਉਹ ਜੀ ਕੋਈ ਥ्रेट मेल ਆਈ ਸੀਗੀ ਤਾਂ ਸਕੂਲ ਨੂੰ کسی ਉਹਦੇ ਵਿੱਚ ਪਰਚਾ ਦਰਜ ਕਰਾਇਆ ਸੀਗਾ ਤਾਂ ਨਾਲ ਦੇ ਨਾਲ ਅਸੀਂ ਇਹ ਜਿਹੜੀ ਡੀਟੇਲ ਸਾਡੀ ਜਿਹੜੀ ਟੈਕਨੀਕਲ ਸੈੱਲ ਹੈ ਜਿਹੜੀ ਈਮੇਲ ਆਈਡੀ ਤੋਂ ਡੀਟੇਲਸ ਜਾਂ ਜਿਹੜਾ ਥ੍ਰੈਟ ਮੇਲ ਆਇਆ ਹੈ ਉਹਨਾਂ ਨੂੰ ਭੇਜਿਆ ਹੈ ਫॉर ਰੈਜ਼ੋਲੂਸ਼ਨ ਤਾਂ ਉਹਨੂੰ ਥੋੜਾ ਜਿਹਾ ਅਸੀਂ ਪ੍ਰੀਲਿਮਨਰੀ ਵੇਖ ਕੇ ਵੀ ਆਰ ਵੈਰੀ ਸ਼ੋਰ ਕਿ ਅਸੀਂ ਯੂ نو ਰੈਜ਼ੋਲਵ ਕਰਾਂਗੇ ਨਾਲ ਦੇ ਨਾਲ ਵਾਂਸ ਵੀ ਗੇਟ ਅ ਸਟੇਟਮੈਂਟ ਫਰਮ ਦ ਸਕੂਲ ਅਥਾਰਟੀ ਅਸੀਂ ਉੱਤੇ ਪਰਚਾ ਵੀ ਦਰਜ ਕਰਾਂਗੇ ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ ਤਾਂ ਤਾਂ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਉਗੀ ਸਰ ਜਿਵੇਂ ਸਕੂਲ ਅੱਜ ਖੁੱਲ ਗਏ ਨੇ ਸਰਕਾਰੀ ਸਕੂਲ ਖੁੱਲ ਗਏ ਨੇ ਪ੍ਰਾਈਵੇਟ ਵੀ ਖੁੱਲ ਗਏ ਨੇ ਕਿਸ ਤਰ੍ਹਾਂ ਵੀ ਕੋਈ ਸਖਿਆ ਇਸ ਵੇਲੇ ਜੇ ਦਿਹਾਤੀ ਦੇ ਸਕੂਲਾਂ ਨੂੰ ਦੇ ਨਹੀਂ ਇਹਦੇ ਵਿੱਚ ਮਤਲਬ ਇਨ ਆਲਮੋਸਟ ਆਲ ਕੇਸਿਸ ਇਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈਏ ਦੇ ਵਰ ਹਾਕਸ ਈਮੇਲਸ ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੀਕਾਸ਼ਨ ਉਥੇ ਇਸ ਜਾਂ ਐਂਟੀ ਸਪੋਰਟਰ ਚੈੱਕ ਕਰਦੇ ਹੈ ਤਾਂ ਉਹਦੇ ਸੀ ਫਿਜ਼ਿਕਲੀ ਵੀ ਚੈੱਕ ਕਰਦੇ ਹੈ ਬਾਕੀ ਜਿਹੜਾ ਇਕੁਪਮੈਂਟ ਦੇ ਰਾਹੀ ਡੌਗ ਸਕਵਾਡ ਦੇ ਰਾਹੀ ਅਸੀਂ ਚੈੱਕ ਕਰਦੇ ਹੈ ਐਂਡ ਉਸ ਤੋਂ ਬਾਅਦ ਮਤਲਬ ਸਕੂਲ ਅਥਾਰਟੀਆਂ ਜੋ ਅਸੀਂ ਅਲਾਉ ਕਰਦੇ ਹੈ ਕਿ ਉਹ ਉਥੇ ਆਪਣਾ ਜਿਹੜਾ ਰੁਟੀਨ ਹੈ ਉਹ ਕੰਟੀਨਿਊ ਕਰ ਸਕਦਾ ਹੈ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਅੰਮ੍ਰਿਤਸਰ ਦੌਰੇ ਤੇ ਨੇ ਤੇ ਨਾਲ ਦੀ ਨਾਲ ਰਾਸ਼ਟਰਪਤੀ ਵੀ ਜਿਹੜੇ ਨੇ ਉਹ ਦੌਰੇ ਤੇ ਨੇ ਤਾਂ ਉਸ ਦੇ ਬਾਵਜੂਦ ਜਿਹੜੀ ਆ ਮੇਲ ਕਰਨੀ ਕਿਸ ਦਾ ਸਮਝਦੇ ਸਾ ਇਹ ਇਹ ਕਾਫੀ ਜਿਹੜੇ ਅਸੀਂ ਹੁਣ ਤੱਕ ਇਸ ਤਰ੍ਹਾਂ ਦੇ ਕੇਸਸ ਹੋਏ ਮਤਲਬ ਜਿਸ ਤਰ੍ਹਾਂ ਕੋਈ ਮਿਸਚੀਵ ਕਰਦਾ ਹੈ ਸ਼ਰਾਰਤ ਕਰਦਾ ਹੈ ਪਿੱਛੇ ਵੀ ਕੁਝ ਸਕੂਲਾਂ ਨੂੰ ਆਈਆਂ ਸੀ ਜੀ ਤਾਂ ਉਹਦੇ ਵਿੱਚ ਜਦੋਂ ਫਿਰ ਕੇਸ ਫੇਸ ਹੋਇਆ ਤਾਂ ਉਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ ਉਹਨਾਂ ਨੇ ਛੁੱਟੀ ਕਰਾਨੀ ਸੀਗੀ ਸਕੂਲ ਤੋਂ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਮੇਲਾ ਕਰਤੀਆਂ ਸੋ ਅਸੀਂ ਇਹਨੂੰ ਹਰ ਪੱਖੋਂ ਵੇਖ ਰਹੇ ਨੇ ਤਾਂ ਲਾਈਟ ਵੀ ਨਹੀਂ ਲੈ ਰਹੇ ਤਾਂ ਅਸੀਂ ਪ੍ਰੋਪਰਲੀ ਉਹਨੂੰ ਇਨਵੈਸਟੀਗੇਟ ਕਰਾਂਗੇ ਆਪਾਂ ਵੇਖ ਲਾਂਗੇ ਕਿ ਇਹਦੇ ਵਿੱਚ ਜਿਹੜਾ ਬੰਦਾ ਪਿੱਛੇ ਸੀਗਾ ਐਂਡ ਉਹਦਾ ਮਨਸ਼ਾ ਕੀ ਸੀਗੀ ਮੋਕਾ ਸੈਮ ਦਾ ਹੋਣਾ ਸੈਮ ਦਾ ਬਿਸਮਿਲਲਾ ਦੇ ਆਈਆਂ ਮੇਲਾ ਸੈਮ ਨਹੀਂ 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 ਉਹ ਜੀ ਕੋਈ ਗੱਲ ਨਹੀਂ ਹੈ ਕਾਫੀ ਅਸੀਂ ਥੋੜਾ ਜਿਹਾ ਫਿਲਮ ਮੇਰੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ ਤੇ ਇਹ ਜਲਦੀ ਆਪਾਂ ਰਿਪੋਰਟ ਦਵਾ ਦੇਵਾਂਗੇ ਜਿਹਦੇ ਵਿੱਚ ਆਪਾਂ ਥੈਂਕ ਯੂ ਸੋ